ਫਰੈਂਡਸ, ਗੁੱਡ ਮਾਰਨਿੰਗ ਸਾਰਿਆਂ ਨੂੰ, ਕੀ ਹਾਲ ਹੈ ਤੁਹਾਡਾ? ਅੱਜ ਮੇਰੀ ਨਾ ਬਾਂਹ ਬਹੁਤ ਜ਼ਿਆਦਾ ਦੁਖਦੀ ਪਈ, ਬਾਂਹ ਚੁੱਕੀ ਵੀ ਨਹੀਂ ਜਾਂਦੀ ਫਰੈਂਡਸ, ਪਤਾ ਨਹੀਂ ਕੀ ਹੋ ਗਿਆ ਬਾਂਹ ਨੂੰ। ਮਾਈ ਸਾਰੀ ਬਾਂਹ ਇੰਨੀ ਦੁਖਦੀ ਪਈ, ਬਾਂਹ ਚੁੱਕੀ ਨਹੀਂ ਹੁੰਦੀ, ਦੂਜੇ ਹੱਥ ਨਾਲ ਚੁੱਕਣੀ ਪੈਂਦੀ ਪਈ ਆ। ਪਤਾ ਨਹੀਂ ਫਰੈਂਡਸ ਕੀ ਹੋ ਗਿਆ ਮੇਰੀ ਬਾਂਹ ਨੂੰ।
ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਹੈ ਸਾਡਾ? ਅੱਜ ਸਾਡੀ ਗੁੱਡ ਮਾਰਨਿੰਗ ਹੋ ਗਈ ਪੂਰੀਆਂ ਦੀ ਬ੍ਰੇਕਫਾਸਟ ਦੇ ਨਾਲ। ਸਵੇਰ ਦੇ ਵੱਜ ਚੁੱਕੇ ਆ ਸਾਢੇ ਨੌ ਤੇ ਆਪਾਂ ਬਣਾ ਰਹੇ ਹਾਂ ਪੂਰੀਆਂ, ਤੇ ਤੁਹਾਨੂੰ ਦਿਖਾਉਂਦੇ ਆ। ਜੀ ਆਪਾਂ ਪੂਰੀਆਂ ਦੇ ਕੀਤੇ ਹੋਏ ਆ, ਬਣਾ ਕੇ ਰੱਖੀਆਂ ਹੋਈਆਂ। ਇੱਧਰ ਅਦਰ ਕੁਛ ਬਣਾ ਰਹੇ। ਸਾਡੇ ਪਹਿਲੇ ਕਰੇਲੇ ਬਣੇ ਸੀ, ਆਪਾਂ ਖਾਵਾਂਗੇ ਪੂਰੀਆਂ ਕਰੇਲਿਆਂ ਦੇ ਨਾਲ। ਫਰੈਂਡਸ, ਇੱਕ ਸਾਡੇ ਘਰ ਬਣੇ ਪਏ ਆ ਚਨੇ, ਬਲੈਕ ਚਨੇ, ਠੀਕ ਹੈ, ਕਿਸੇ ਨੇ ਖਾਧੇ ਨਹੀਂ ਹੈਗੇ। ਸਾਡੇ ਘਰ ਨਾ ਫਰਿੱਜ ਵਿੱਚ ਸਬਜ਼ੀਆਂ ਬਹੁਤ ਜ਼ਿਆਦਾ ਇਕੱਠੀਆਂ ਹੋਈਆਂ ਸੀ। ਮੈਂ ਕਿਹਾ ਅੱਜ ਆਪਾਂ ਕੋਈ ਸਬਜ਼ੀ ਨਹੀਂ ਬਣਾਉਣੀ, ਅੱਜ ਆਪਾਂ ਜਿਹੜੀ ਪੁਰਾਣੀਆਂ ਸਬਜ਼ੀਆਂ ਪਈਆਂ ਨਾ, ਉਹਨਾਂ ਦੇ ਨਾਲ ਹੀ ਰੋਟੀ ਬਣਾਵਾਂਗੇ, ਉਹਨਾਂ ਨੂੰ ਆਪਾਂ ਯੂਜ਼ ਕਰਾਂਗੇ। ਮਿਕਸ ਵੈਜ ਪਈ ਆ, ਪਤੇੜ ਵਾਲੇ ਪਕੌੜੇ ਪਏ ਆ, ਤੇ ਆਪਾਂ ਹੁਣ ਸ਼ਾਮ ਨੂੰ ਦੇਖਾਂਗੇ ਕੁਛ ਬਣਾਉਣਾ ਹੋਇਆ। ਮਤਲਬ ਅੱਜ ਆਪਾਂ ਸਵੇਰੇ ਕੁਛ ਨਹੀਂ ਬਣਾਵਾਂਗੇ। ਠੀਕ ਕੀਤਾ ਨਾ ਮੈਂ? ਹੋਰ ਸੁਣਾਓ ਫਰੈਂਡਸ, ਕੀ ਹਾਲ ਹੈ ਤੁਹਾਡਾ? ਜ਼ਿੰਦਗੀ ਤਾਂ ਜੀ ਐਂ ਚੱਲਦੀ ਰਹਿੰਦੀ ਹੈ, ਬਣਾ ਲਓ ਖਾ ਲਓ, ਬਣਾ ਲਓ ਖਾ ਲਓ। ਤੁਸੀਂ ਦੱਸੋ ਅੱਜ ਸਾਰਿਆਂ ਨੇ ਕਿਹੜਾ ਕਿਹੜਾ ਬ੍ਰੇਕਫਾਸਟ ਕੀਤਾ, ਕੀ ਕੀ ਕੀਤਾ? ਅੱਜ ਹੈਗਾ ਮੇਰਾ ਲੇਜ਼ੀ ਡੇ, ਬਸ ਇਹ ਬਣਾਉਣ ਤੋਂ ਬਾਅਦ ਮੈਂ ਪੂਰੀ ਅੱਜ ਕਰਨੀ ਆ ਰੈਸਟ। ਬਾਕੀ ਮੈਂ ਇੱਕ ਚੀਜ਼ ਦੀ ਵੇਟ ਕਰ ਰਹੀ ਹਾਂ ਬੜੇ ਦਿਨਾਂ ਤੋਂ ਨਾ, ਉਹ ਆ ਨਹੀਂ ਰਹੀ। ਰੋਜ਼ ਹੀ ਮੈਂ ਇਸ ਆਸ ਨਾਲ ਉੱਠਦੀ ਹਾਂ ਵੀ ਅੱਜ ਉਹ ਸੁਨੇਹਾ ਆਊਗਾ ਹੀ ਆਊਗਾ, ਪਰ ਨਹੀਂ ਆ ਰਿਹਾ। ਇਹਦੇ ਵਿੱਚ ਹੁਣ ਪਤਾ ਨਹੀਂ ਰੱਬ ਦੀ ਕੀ ਮਰਜ਼ੀ ਆ, ਸਾਨੂੰ ਉਹ ਸੁਨੇਹਾ ਭੇਜਣਾ ਨਹੀਂ ਚਾਹੁੰਦਾ ਜਾਂ ਫਿਰ ਅਸੀਂ ਉਸਦੇ ਲਾਇਕ ਨਹੀਂ ਆ, ਕਿਉਂ ਇੰਨਾ ਲੇਟ ਹੋ ਰਿਹਾ, ਇਹ ਗੱਲ ਸਮਝ ਨਹੀਂ ਆਉਂਦੀ। ਰੱਬ ਦੀ ਰਜ਼ਾ ਨੂੰ ਫਰੈਂਡਸ ਕੋਈ ਨਹੀਂ ਜਾਣ ਸਕਦਾ। ਰੱਬ ਨੇ ਤੁਹਾਡੇ ਲਈ ਕੀ ਲਿਖਿਆ ਜ਼ਿੰਦਗੀ ਦੇ ਵਿੱਚ। ਕੀ ਮੈਂ ਕਪੂਰਥਲੇ ਆਉਣਾ ਸੀ, ਗੜ੍ਹਸ਼ੰਕਰ ਤੇ ਕਪੂਰਥਲੇ ਦਾ ਕੋਈ ਮੇਲ। ਫਰੈਂਡਸ, ਮੈਨੂੰ ਸਭ ਤੋਂ ਜਿਹੜਾ ਵਧੀਆ ਮਤਲਬ ਸੌਖੀ ਲੱਗਦੀ ਨਾ ਚੀਜ਼, ਪੂਰੀਆਂ ਬਣਾਉਣੀ ਲੱਗਦੀ। ਮਤਲਬ ਆਟਾ ਗੁੰਨਣਾ ਨਹੀਂ, ਆਟੇ ਤੋਂ ਬਾਅਦ ਦਾ ਕੰਮ ਉਹ ਮੈਨੂੰ ਲੱਗਦਾ ਪੂਰੀਆਂ ਬਣਾਉਣਾ। ਅੱਜ ਮੈਂ ਲਾਈਵ ਤੇ ਪਤਾ ਨਹੀਂ ਆਉਂਗੀ ਕਿ ਨਹੀਂ ਆਉਂਗੀ, ਕਿਉਂਕਿ ਮੇਰਾ ਹੈਗਾ full rest day, lazy day ਜਿਹਨੂੰ ਕਹਿੰਦੇ, ਲੇਜ਼ੀ ਡੇ, ਕੁਝ ਕਰਨਾ ਹੀ ਨਹੀਂ ਮਤਲਬ ਅੱਜ। ਹਾਏ ਰੱਬਾ, ਥੱਲੇ ਡਿੱਗੀ ਪੂਰੀ, ਪੂਰੀ ਡਿੱਗੀ ਥੱਲੇ, ਦੇਖੋ ਚੱਕਾ ਕਿੱਦਾਂ ਗਰਮ ਆ। ਟਨ ਟਨ ਟਨ, ਆ ਲਓ ਜੀ, ਸੁੱਟਤੀ ਆਪਾਂ।
ਸਿਹਤ ਬਿਲਕੁਲ ਨਹੀਂ ਠੀਕ ਹੈਗੀ, ਲੱਗਦਾ ਬੁਖਾਰ ਹੋਊਗਾ। ਬਹੁਤ ਬੁਰਾ ਹਾਲ ਆ, ਅੱਖਾਂ ਦੁਖਣ ਡਈਆਂ, ਸਿਰ ਦੁਖਣ ਡਿਆ, ਮੱਥਾ ਦੁਖਣ ਡਿਆ।
ਬੁਖਾਰ ਹੋਊਗਾ ਲੱਗਦਾ, ਪਤਾ ਨਹੀਂ ਕਿਉਂ। ਫਰੈਂਡਸ, ਗੱਲ ਹੈਗੀ ਇੱਦਾਂ ਵੀ ਭਾਵੇਂ ਹੋਵੋ ਤੁਸੀਂ ਠੀਕ, ਭਾਵੇਂ ਹੋਵੋ ਨਹੀਂ ਠੀਕ, ਕੰਮ ਤਾਂ ਤੁਹਾਨੂੰ ਕਰਨੇ ਹੀ ਪੈਣੇ, ਠੀਕ ਹੈ ਨਾ? ਕਿਉਂਕਿ ਜਦੋਂ ਤੁਸੀਂ ਘਰ ਦੇ ਵਿੱਚ ਇਕੱਲੇ ਲੇਡੀ ਹੋ ਤਾਂ ਸਾਰੇ ਤੁਹਾਡੇ ਹੱਥਾਂ ਵੱਲ ਹੀ ਦੇਖਦੇ ਰਹਿੰਦੇ ਆ, ਤੁਹਾਡੇ ਵੱਲ ਹੀ ਦੇਖਦੇ ਰਹਿੰਦੇ ਕਿ ਬੰਦਾ ਉੱਠੇ ਜਲਦੀ ਜਲਦੀ ਅਤੇ ਕੰਮ ਕਾਰ ਕਰੇ। ਅਤੇ ਆਹ ਦੇਖੋ ਜੀ, ਆਪਾਂ ਹੁਣ ਕਰਕੇ ਹਟੇ ਹਾਂ ਕੱਪੜੇ ਤੈਅ। ਦਿਖਾਉਂਦੀ ਹਾਂ ਕੀਤੇ ਕੱਪੜੇ ਤੈਅ। ਕੱਪੜੇ ਤੈਅ ਕਰਕੇ ਰੱਖੇ ਆ, ਜਿਹਦੇ ਜਿਹਦੇ ਹੈਗੇ ਆ ਉਹਦੇ ਵੱਲ। ਅਤੇ ਹੁਣ ਦੇਖਦੇ ਹਾਂ, ਉੱਠਣ ਨੂੰ ਮਨ ਬਿਲਕੁਲ ਨਹੀਂ ਕਰਦਾ। ਅਸੀਂ ਨੂੰ ਕਹਿੰਦੀ ਹਾਂ ਚਾਹ ਬਣਾ ਦੇ ਯਾਰ। ਚਾਹ ਨਾਲ ਖਾਂਦੀ ਹਾਂ ਇੱਕ ਗੋਲੀ, ਅਤੇ ਗੋਲੀ ਖਾ ਕੇ ਫਿਰ ਦੇਖਦੀ ਹਾਂ ਜੇ ਠੀਕ ਹੋ ਗਿਆ, ਕਿਉਂਕਿ ਰਾਤ ਦਾ ਵੀ ਕੁਛ ਬਣਾਉਣਾ ਆ।
ਉੱਦਾਂ ਅਸੀਂ ਫੇਰ ਵੀ ਕਿਤੇ ਹੋਰ ਵੀ ਮੈਂ ਜਾਵਾਂ ਨਾ, ਮੇਰੇ ਮਤਲਬ ਲੋਕਾਂ ਦੇ ਏਰੀਏ ਹੋਰ ਹੀ ਤਰੀਕੇ ਦੇ ਆ, ਜਾਂ ਫਿਰ ਆਪਣਾ ਚੰਗਾ ਲੱਗਣ ਲੱਗ ਜਾਂਦਾ, ਇਹ ਵੀ ਗੱਲ ਆ ਨਾ।
ਆਪਣੀ ਆਦਤ ਪੈ ਜਾਂਦੀ ਹੈ ਨਾ। ਪਹਿਲਾਂ ਮੈਂ ਉੱਥੋਂ ਨਿਕਲੀ ਨੀ ਕਿੰਨਾ ਚਿਰ।
ਹੂੰ ਹੂੰ।
ਬਾਹਰ ਨਿਕਲੀ ਆ, ਫੇਰ ਰਹਿਣ ਦੀ ਆਦਤ ਪੈ ਗਈ, ਨਹੀਂ ਤਾਂ ਉਹ ਘਰੇ ਹੀ ਰਹਿਣ ਦੀ ਆਦਤ ਸੀ ਮੈਨੂੰ।
ਹਾਂਜੀ ਫਰੈਂਡਸ, ਕੋਈ ਵੀ ਚੀਜ਼ ਬਾਹਰੋਂ ਤੁਸੀਂ ਖਾ ਸਕਦੇ ਹੋ, ਪਰ ਜਿਹੜਾ ਮਨਚੂਰੀਅਨ ਆ ਨਾ, ਵੈਜ ਮਨਚੂਰੀਅਨ, ਕਦੇ ਵੀ ਤੁਸੀਂ ਬਾਹਰੋਂ ਨਾ ਖਾਈਓ, ਕਿਉਂਕਿ ਇੱਦਾਂ ਦੀਆਂ ਗਲੀਆਂ ਸੜੀਆਂ ਸਬਜ਼ੀਆਂ ਦੇ ਨਾਲ ਬਣਦਾ ਨਾ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਮੰਡੀ 'ਚ ਜਿਹੜੀਆਂ ਸਬਜ਼ੀਆਂ ਸਭ ਤੋਂ ਖਰਾਬ ਹੁੰਦੀਆਂ, ਉਹ ਲਿਆ ਕੇ ਰੇਹੜੀਆਂ ਵਾਲੇ ਜਾਂ ਰੈਸਟੋਰੈਂਟ ਵਾਲੇ ਮਤਲਬ ਬਣਾਉਂਦੇ ਆ। ਅੱਜ ਕੱਲ੍ਹ ਤਾਂ ਵੈਸੇ ਵੀ ਕੁਛ ਖਾਣ ਦਾ ਬਾਹਰ ਦਾ ਨਾ ਕੋਈ ਉਹ ਭਰੋਸਾ ਨਹੀਂ ਰਿਹਾ ਹੈਗਾ। ਅਤੇ ਇਸ ਲਈ ਵੀ ਆਪਾਂ ਅੱਜ ਬਣਾਏ ਵੈਜ ਮਨਚੂਰੀਅਨ ਘਰ ਹੀ, ਕਿਉਂਕਿ ਕਾਫੀ ਦਿਨਾਂ ਦਾ ਮਨ ਕਰਦਾ ਪਿਆ ਸੀਗਾ। ਅਤੇ ਉਹਦੇ ਲਈ ਆ ਤੁਹਾਨੂੰ ਮੈਂ ਫੁੱਲ ਰੈਸਪੀ ਇਹਦੀ ਕਿਸੇ ਹੋਰ ਦਿਨ ਦਊਂਗੀ। ਇਹਨੂੰ ਮੈਂ ਮਤਲਬ ਤੇਜ਼ ਕਰ ਤੇਜ਼ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਣੀ। ਇੰਨੇ ਜ਼ਿਆਦਾ ਟੇਸਟੀ ਬਣੇ ਸੀ ਨਾ, ਨਾਲੇ ਸਾਨੂੰ ਯਕੀਨ ਹੁੰਦਾ ਹੈ ਵੀ ਅਸੀਂ ਇਹਦੇ ਵਿੱਚ ਕੀ ਪਾਇਆ। ਸਾਨੂੰ ਪਤਾ ਹੈ ਕਿ ਅਸੀਂ ਇਹਦੇ ਵਿੱਚ ਅੱਸੀ ਰੁਪਏ ਕਿੱਲੋ ਵਾਲੀ ਗੋਭੀ ਪਾਈ ਆ, ਅਸੀਂ ਇਹਦੇ ਵਿੱਚ ਨੱਬੇ ਰੁਪਏ ਕਿੱਲੋ ਵਾਲੀਆਂ ਗਾਜਰਾਂ ਪਾਈਆਂ ਆ। ਮਤਲਬ ਸਾਨੂੰ ਪਤਾ ਹੁੰਦਾ ਕਿ ਇਹਦਾ ਇਹਦੇ ਵਿੱਚ ਆਪਾਂ ਕਿਹੜਾ ਆਇਲ ਯੂਜ਼ ਕੀਤਾ, ਕੀ ਯੂਜ਼ ਕੀਤਾ, ਕੀ ਨਹੀਂ ਯੂਜ਼ ਕੀਤਾ। ਇਸ ਕਰਕੇ ਫਰੈਂਡਸ, ਕਦੇ ਵੀ ਬਾਹਰੋਂ ਮਨਚੂਰੀਅਨ ਨਾ ਖਾਓ, ਆਪਣੇ ਘਰ ਬਣਾਓ। ਇਹਦੀ ਫੁੱਲ ਰੈਸਪੀ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਵੀਡੀਓ ਦੇ ਵੀਡੀਓ ਦੇ ਵਿੱਚ ਪੂਰਾ ਬਲੌਗ ਬਣਾ ਕੇ ਦਊਂਗੀ। ਅਤੇ ਬਹੁਤ ਹੀ ਜ਼ਿਆਦਾ ਟੇ ਬਣਾਏ ਆਪਾਂ ਥੋੜ੍ਹੇ ਜਿਹੇ, ਕਿਉਂਕਿ ਟਰਾਈ ਕੀਤੇ ਸੀਗੇ, ਹੈ ਨਾ, ਅਤੇ ਬਹੁਤ ਹੀ ਜ਼ਿਆਦਾ।